ਹਾਂ ਭਾਬੀ।
ਹਾਂ ਦਿਓਰਾ, ਕਿਵੇਂ ਆ ਤੂੰ?
ਮੈਂ ਤਾਂ ਭਾਬੀ ਉਵੇਂ ਆ ਜਿਵੇਂ ਤੂੰ ਮੈਨੂੰ ਰੱਖਿਆ ਹੈਗਾ।
ਤੇ ਤੂੰ ਮਰ ਜਾਣਿਆ ਵੀ ਮੈਂ ਤੈਨੂੰ ਹੁਣ ਗਾਲਾਂ ਕੱਢਦੀ ਚੰਗੀ ਵੀ ਨਹੀਂ ਲੱਗਦੀ, ਮੈਂ ਤੈਨੂੰ ਪਿਆਰ ਵੀ ਬਹੁਤ ਕਰਦੀ ਆ ਮਰ ਜਾਣਿਆ।
ਹੂੰ।
ਤੇ ਤੂੰ ਮਾੜਾ ਮੋਟਾ ਖਿਆਲ ਰੱਖ ਲਿਆ ਕਰ ਆਪਦੀ ਨਵੀਂ ਭਰਜਾਈ ਦਾ।
ਖਿਆਲ, ਅੱਛਾ ਖਿਆਲ, ਖਿਆਲ ਮੈਂ ਰੱਖਾਂ, ਮੈਂ ਰੱਖਦਾ ਖਿਆਲ, ਤੇ ਤੂੰ ਕਿੰਨਾ ਖਿਆਲ ਰੱਖਿਆ ਵੀ ਅੱਜ? ਹੁਣ ਇਹ ਮਤਲਬ ਥੋੜੀ ਹੈ ਵੀ ਹੁਣ ਤੇਰਾ ਬਾਈ ਨੇ ਤੇਰੇ ਹੁਣ ਵਧੀਆ, ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਤੇਰਾ ਬਾਈ ਲੈਂਦਾ ਨੀ ਮੇਰੀ, ਤੇਰਾ ਬਾਈ ਲੈਂਦਾ ਨੀ ਗਾ। ਹੁਣ ਬਾਈ ਲੈਣ ਲੱਗ ਗਿਆ ਵਧੀਆ ਤਰੀਕੇ ਨਾਲ, ਕਿ ਜਿਹੜਾ ਮੈਨੂੰ ਗੱਲ ਹੀ ਨੀ ਕਰਦੀ, ਨਾ ਮੇਰੇ ਕੋਲ ਝਾਕੇ, ਨਾ ਦੇਖੇ, ਨਾ ਭਾ ਦੇਵੇਂ ਮੈਨੂੰ। ਕਮਾਲ ਹੈ ਹੁਣ ਤੇਰੀ ਭਾਬੀ।
ਨਹੀਂ ਦਿਓਰਾ, ਇਹ ਜਿਹੀ ਕੋਈ ਗੱਲ ਹੀ ਨਹੀਂ ਹੈਗੀ।
ਮੈਨੂੰ ਲੱਗਦਾ ਲੈਂਦਾ ਤਾਂ ਹੋਊਗਾ ਬਾਈ, ਹੁਣ ਲੈਣ ਲੱਗ ਗਿਆ ਨਾ। ਸੱਚੀ ਸੱਚੀ ਦੱਸ ਮੈਨੂੰ, ਸਹੁੰ ਖਾ ਕੇ ਦੱਸ ਕਿ ਨਹੀਂ ਖੜਾ ਖੁੜਾ ਹੁੰਦਾ ਉਹਦਾ?
ਤੂੰ ਗੁਰਮੀਤ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦਾ ਕਈ ਵਾਰ।
ਹੋਰ ਕੀ ਇਹਦਾ, ਉਹ ਤਾਂ ਕਹਿੰਦੀ ਖੜਾ ਨਹੀਂ ਹੁੰਦਾ, ਕਿ ਖੜਾ ਖੁੜਾ ਹੋਣ ਲੱਗ ਗਿਆ ਉਹਦਾ। ਅੱਗੇ ਤਾਂ ਤੂੰ ਹੋਰ ਇੱਕ ਦਿਨ ਮਸਾਂ ਟੱਪਦਾ ਹੁੰਦਾ ਸੀ, ਤੂੰ ਕਹਿੰਦੀ ਸੀ ਆਜਾ ਦਿਓਰਾ ਲੈ ਲਾ, ਆਜਾ ਦਿਓਰਾ ਚੱਟ ਲਾ, ਚੱਟ ਚੱਟ ਕੇ ਮਾਰ, ਮੇਰੇ ਦਾਣੇ ਚੋਂ ਪਾਣੀ ਕੱਢ ਦੇ, ਮੇਰਾ ਦਾਣਾ ਚੱਬ, ਇਹ ਚੱਬ। ਹੁਣ ਵੀ ਹੁਣ ਮੈਨੂੰ ਕਹਿੰਦੀ ਨੀ ਤੂੰ। ਹੁਣ ਤਾਂ ਮੈਂ ਕਹਿੰਦਾ ਨਾ ਭਾਬੀ ਦੇ ਦੇ, ਭਾਬੀ ਦੇ ਦੇ, ਨਾ ਕਰਦੇ ਨੀ ਕੁਛ, ਇਹੋ ਜਿਹੀ ਗੱਲ ਹੀ ਤੇ ਨਹੀਂ ਆਉਂਦੀ। ਤੂੰ ਤਾਂ ਕਹਿੰਦੀ ਨਾ ਇਹ ਨੀ ਕਰਨਾ, ਇਹ ਨੀ ਕਰਨਾ। ਐਂ ਥੋੜੀ ਹੁੰਦਾ ਭਾਬੀ ਤੂੰ।
ਨਾ ਦਿਓਰਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਮੇਰੇ ਤਾਂ, ਮੈਂ ਤਾਂ ਨਾ ਮੇਰੇ ਤਾਂ ਦਰਦ ਵੀ ਹੋਣ ਲੱਗ ਗਿਆ ਸੀਗਾ ਉਦਣ ਤੁਸੀਂ ਕਰਿਆ ਸੀ ਨਾ ਵਾਈਨ ਪੀ ਕੇ, ਵਾਈਨ ਨਹੀਂ ਲਿਆਂਦੀ ਸੀਗੀ ਜਿਹੜੇ ਆਪਣੇ ਦੀ ਉਹ ਆਪਣੇ ਭਣੋਈਆ ਜਿਹੜਾ ਵੀ ਜੀਜਾ ਜੀ ਹੈ।
ਹਾਂ।
ਉਹਨਾਂ ਤੋਂ ਨੀ ਤੁਸੀਂ ਵਾਈਨ ਫੜ ਕੇ ਲਿਆਂਦੀ ਸੀ, ਬਾਹਰੋਂ ਲਿਆਂਦੀ ਸੀ ਜਿਹੜੀ।
ਅੱਛਾ ਹਾਂ, ਉਹ ਪੀ ਲਈ ਤੈਂ।
ਉਹ ਮੈਂ ਤੁਹਾਡੇ ਨਾਲ ਹੀ ਪੀਤੀ ਸੀ ਤੇ ਤੁਸੀਂ
ਹੂੰ।
ਤੂੰ ਤਾਂ ਬਾਹਲੇ ਝਟਕੇ ਮਾਰੇ ਤੇ ਬਾਹਲਾ ਮੇਰੇ ਤਾਂ ਅੰਦਰ ਹਿਲਾਤਾ।
ਤੇ ਅੰਦਰ ਹਿਲਾਉਣ ਹਿਲਾਉਣ ਵਾਸਤੇ ਹੁੰਦਾ ਅੰਦਰ।
ਉਸ ਤੋਂ ਬਾਅਦ ਮੇਰੇ ਦਰਦ ਰਹਿਣ ਲੱਗ ਗਿਆ ਤੇ ਮੈਂ ਤਾਂ ਲੱਗ ਗਈ ਡਰਨ, ਸਹੀ ਗੱਲ ਮੈਂ ਤੁਹਾਨੂੰ ਦੱਸਾਂ।
ਕਿਹੜੀ? ਹਾਂ।
ਮੈਂ ਤਾਂ ਲੱਗ ਗਈ ਡਰਨ ਬਹੁਤ ਜ਼ਿਆਦੇ।
ਅੱਛਾ, ਡਰਦੀ ਐ ਤੂੰ ਮੇਰੇ ਉਸ ਤੋਂ? ਤੈਨੂੰ ਚੂਹਿਆਂ ਤੋਂ ਡਰ ਲੱਗਦਾ ਹੈ ਕਿ?
ਨਹੀਂ, ਚੂਹਿਆਂ ਤੋਂ ਨਹੀਂ, ਤੂੰ ਸਮਝਿਆ ਨਹੀਂ, ਮੈਂ ਤੇਰੇ ਉਹ ਤੋਂ ਡਰਦੀ ਐ।
ਹਾਂ, ਤੇ ਉਹੀ ਮੈਂ ਆਖੀ ਜਾਂਦਾ ਵੀ ਤੈਨੂੰ ਚੂਹੇ ਤੋਂ ਡਰ ਲੱਗਦਾ ਹੈ। ਹੁਣ ਮੈਂ ਤੈਨੂੰ ਸਿੱਧਾ ਕੀ ਆਖਾਂ ਹੁਣ ਫੋਨ ਤੇ ਰਿਕਾਰਡਿੰਗ ਤੇ ਵੀ ਤੈਨੂੰ ਉਹ ਤੋਂ ਡਰ ਲੱਗਦਾ ਹੈ?
ਹਾਂ, ਉਹ ਤੋਂ ਡਰ ਲੱਗਦਾ ਹੈ।
ਚੂਹੇ ਤੋਂ ਡਰ ਲੱਗਦਾ ਹੈ?
ਹਾਂ।
ਚੂਹੇ ਤੋਂ ਡਰਦੀ? ਚੂਹਾ ਜਦੋਂ ਖੱਡ 'ਚ ਜਾਂਦਾ ਚੂਹਾ।
ਨਹੀਂ ਨਹੀਂ, ਰਿਕਾਰਡਿੰਗ ਰਿਕੂਡਿੰਗ ਨਹੀਂ ਹੁੰਦੀ ਮੇਰੇ ਫੋਨ 'ਚ।
ਮੈਂ ਕੋਈ ਪਤਾ ਨਹੀਂ ਲੱਗਦਾ ਅੱਜ ਕੱਲ੍ਹ ਕੀ ਹੈ, ਬਾਈ ਨੇ ਲਾਤੀ ਹੋਵੇ ਰਿਕਾਰਡਿੰਗ ਅੱਜ ਫੋਨ।
ਨਹੀਂ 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 ਨਹੀਂ।
ਹੈਂ, ਤੁਹਾਡਾ ਕੀ ਪਤਾ ਹੈ?
ਨਹੀਂ, ਤੂੰ ਗੱਲ ਕਰ ਮੇਰੇ ਨਾਲ, ਮੈਨੂੰ ਡਰ ਲੱਗਦਾ ਹੁਣ, ਮੇਰਾ ਡਰ ਦੂਰ ਕਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਹੂੰ। ਤੂੰ ਹੀ ਤਾਂ ਆਖੀ ਨਾ ਨਾ ਤੈਨੂੰ ਚੂਹੇ ਤੋਂ ਡਰ ਲੱਗਦਾ ਤੈਨੂੰ। ਮੈਨੂੰ ਤਾਂ ਤੇਰੀ ਖੱਡ ਤੋਂ ਨਹੀਂ ਡਰ ਲੱਗਦਾ ਵੀ ਮੈਂ ਤਾਂ ਵੜ ਜੂੰ ਐ ਬੋਝ ਕੇ ਦੇਣੇ।
ਤਾਂ ਮੈਨੂੰ ਤਾਂ ਡਰ ਲੱਗਦਾ ਨਾ, ਅੰਦਰ ਹਾਲਾਤ ਆ ਮੇਰਾ ਤਾਂ ਹੁਣ ਮੈਂ ਕੀ ਕਰਾਂ?
ਹੂੰ। ਕੀ ਇੱਥੇ ਕਰਨਾ, ਇੱਥੇ ਕੀ ਹੈ ਤੂੰ ਬਸ ਹੁਣ।
ਹੁਣ ਮੈਨੂੰ ਆਏਂ ਦੱਸ ਤੂੰ ਵੀ ਤੂੰ ਮੈਨੂੰ ਪਿਆਰ ਕਿੰਨਾ ਕੁ ਕਰਦਾ, ਮੇਰੇ ਬਿਨਾਂ ਰਹਿ ਸਕਦਾ ਜਾਂ ਨਹੀਂ ਰਹਿ ਸਕਦਾ?
ਹੂੰ। ਮੈਂ ਤਾਂ ਵੀ ਜਮਾਂ ਨਹੀਂ ਰਹਿੰਦਾ ਮੈਂ ਤਾਂ ਤੇਰੇ ਬਿਨਾਂ, ਹੋਰ ਦੱਸ।
ਤੇ ਫਿਰ ਹੁਣ ਤੂੰ ਮੈਨੂੰ ਕਦੋਂ ਮਿਲੇਗਾ, ਕਦੋਂ ਮੇਰੇ ਨਾਲ ਪਿਆਰ ਕਰਨਾ, ਕਦੋਂ ਮੇਰਾ ਦ- ਡਰ ਦੂਰ ਕਰੇਗਾ?
ਹੂੰ।
ਡਰ ਤਾਂ ਮੈਂ ਦੂਰ ਕਰ ਦੂੰਗਾ ਤੇਰਾ, ਪਰ ਹੁਣ ਸਿਸਟਮ ਵੀ ਤਾਂ ਬਣਾਉਣਾ ਪਊ ਨਾ ਆਪਾਂ ਨੂੰ, ਕਿਵੇਂ ਬਣਾਈਏ।
ਜਾਂ ਤਾਂ ਐਂ ਕਰੀ, ਐਂ ਕਰੀ ਵੀ ਉੱਤੋਂ ਉੱਤੋਂ ਕਰ ਲੇਗੀ ਨਾ, ਮੈਨੂੰ ਜੇ ਵਧੀਆ ਲੱਗਿਆ ਨਾ ਵੀ ਮੈਨੂੰ ਹਨਾ ਵੀ ਜੇ ਦਰਦ ਨਾ ਹੋ।
ਲੈ ਕਮਾਲ ਕਰਦੀ ਐ ਭਾਬੀ ਤੂੰ, ਲੈ ਦੋ ਜਵਾਕ ਜੰਮ ਲਏ, ਦਸ ਸਾਲ ਦਾ ਮੁੰਡਾ, ਤੇਰਾਂ ਸਾਲ ਦੀ ਕੁੜੀ, ਹਜੇ ਵੀ ਕਹਿੰਦੀ ਤੂੰ ਉੱਤੋਂ ਉੱਤੋਂ ਕਰੀ। ਲੈ ਦੱਸ, ਕਮਾਲ ਹੀ ਹੈ ਵੀ ਤੁਹਾਡੇ ਬੁੜੀਆਂ ਦਾ ਤਾਂ ਕੋਈ ਹਾਲ ਨਹੀਂ, ਕੋਈ ਹੋਰ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦਾ ਤੁਹਾਡਾ।
ਨਹੀਂ, ਕੁਛ ਨਹੀਂ ਹੁੰਦਾ ਗਾ।
ਕੁਛ ਕੀ ਨਹੀਂ ਹੁੰਦਾ ਗੱਲ ਦੱਸ। ਹੂੰ ਐਂ ਥੋੜੀ ਕਰਦੇ ਹੁੰਦੇ ਹੈਗੇ। ਹੂੰ ਮੈਂ ਤਾਂ ਵੀ ਮੈਂ ਤਾਂ ਵੀ ਸਮਾਰ ਕੇ ਨਾ ਐਂ ਕਰਕੇ ਨਾ ਐਂ ਹੱਥ ਫੇਰ ਫੇਰ ਕੇ ਫੇਰ ਫੇਰ ਕੇ, ਜਦੋਂ ਉਹਨੇ ਲਿਕਵਿਡ ਜਿਹਾ ਛੱਡਤਾ, ਜਦੋਂ ਗਿੱਲੀ ਜੀ ਹੋ ਗਈ, ਜਦੋਂ ਤੇਰੇ ਮੂੰਹ ਚੋਂ ਸਿਸਕੀਆਂ ਜਿਹੀਆਂ ਨਿਕਲਣ ਲੱਗ ਗਈਆਂ, ਜਦੋਂ ਤੂੰ ਮੇਰੀ ਗਰਦਨ ਨੂੰ ਚੱਬੇ ਭਰਦੀ ਹੁੰਦੀ ਜਦੋਂ
ਨਹੀਂ। ਹਾਏ, ਮੈਨੂੰ ਯਾਦ ਨਾ ਕਰਵਾਈ ਜਾ ਹੁਣ।
ਵੀ ਜਦੋਂ ਮੈਂ ਉੱਥੇ ਤੇਰੀ ਮੱਛੀ ਤੇ ਹੱਥ ਫੇਰਦਾ ਹੁੰਦਾ, ਮੁੜ ਕੇ ਤੂੰ ਐਂ ਸਿੱਧਾ ਐਂ ਜੱਫਾ ਪਾ ਕੇ ਤੈਂ ਸਿੱਧਾ ਕਰ ਲੈਂਦੀ ਹੈ, ਚੱਬੇ ਭਰਨ ਲੱਗ ਜਾਂਦੀ ਹੈ। ਮੈਂ ਤਾਂ ਉਦੋਂ ਉਦੋਂ ਵਾੜੂੰਗਾ ਵਿੱਚ ਮੈਂ ਤਾਂ।
ਹੂੰ। ਫੇਰ ਤਾਂ ਨਹੀਂ ਦਰਦ ਹੋਣਾ ਗਾ।
ਹਾਂ, ਮੈਂ ਕਈ ਵਾਰੀ ਪਤਾ ਕੀ ਹੈ, ਕਈ ਵਾਰੀ ਤੇਰੇ ਦਰਦ ਪਤਾ ਕਾਹਤੋਂ ਹੁੰਦਾ ਭਾਬੀ, ਤੂੰ ਨਾ ਜਲਦਬਾਜ਼ੀ ਕਰ, ਮੈਂ ਜਲਦਬਾਜ਼ੀ ਕਰ ਲੈਂਦਾ ਕਈ ਵਾਰ, ਤੂੰ ਵੀ ਕਹੇ ਨਹੀਂ ਛੇਤੀ ਛੇਤੀ ਕਰ ਲੈ, ਛੇਤੀ ਛੇਤੀ ਕਰ ਲੈ, ਤੇਰਾ ਬਾਈ ਨਾ ਆ ਜੇ, ਤੇਰਾ ਬਾਈ ਨਾ ਆ ਜੇ, ਜਦੋਂ ਹੋ ਜਾਂਦੇ ਫਿਰ ਦਿੱਕਤ।
ਹੁਣ ਮੈਨੂੰ ਰਾਤ ਨੂੰ ਮਿਲੇਗਾ, ਦੇਖ ਲਾ ਮੈਂ ਤੇਰੇ ਬਾਈ ਨੂੰ ਨਾ ਭੇਜ ਦੇਣਾ ਹੈਗਾ ਉੱਥੇ ਆਪਣੇ ਬੜਭਾਗ ਸਿੰਘ ਦੇ ਮੇਲੇ ਤੇ।
ਅੱਛਾ। ਅੱਛਾ।
ਉੱਥੇ ਹੁਣ ਆਪਣੇ ਤੈਨੂੰ ਪਤਾ ਮਨਿਆਰੀ ਦਾ ਕੰਮ ਹੈਗਾ।
ਹੂੰ।
ਉੱਥੇ ਰਹਿ ਕੇ ਕੰਮ ਕਰੂਗਾ ਦੋ ਤਿੰਨ ਮਹੀਨੇ।
ਉਦੋਂ ਫੇਰ ਤਾਂ ਲੈ, ਫੇਰ ਤਾਂ ਪੂਰੇ ਚੱਬੇ ਭਰੂ ਮੈਂ ਤੇਰੇ, ਨਾ ਤੂੰ ਵੀ ਭਰੀ, ਮੈਂ ਬੁੜਕ ਬੁੜਕ ਕੇ ਸਵਾਦ ਦੇਈਂ ਫਿਰ ਤਾਂ।
ਹੂੰ। ਹਾਂ, ਠੀਕ ਹੈ ਨਾ, ਠੀਕ ਹੈ ਨਾ।
ਹੂੰ ਹੂੰ ਠੀਕ ਤਾਂ ਹੈਗਾ ਹੀ, ਪਰ ਤੂੰ ਹੁਣ ਮੰਨੇ ਤਾਂ ਤਾਂ ਹੀ ਹੈ ਨਾ।
ਬਸ ਮੈਂ ਤੈਨੂੰ ਤੂੰ ਤਿਆਰੀ ਰੱਖੀ, ਠੀਕ ਹੈ।
ਮੇਰੇ ਕੰਨੀ ਤਾਂ ਤਿਆਰੀ ਹੈ, ਮੇਰੇ ਕੋਲ ਤਾਂ ਤੂੰ ਅੱਜ ਲੱਤਾਂ ਚਕਾ ਲਾ, ਮੈਂ ਤਾਂ ਪੂਰੇ ਵਾੜਨ ਨੂੰ ਤਿਆਰ ਹੈ ਮੈਂ ਤਾਂ। ਤੇ ਤਸਰੀਫ ਕਰਕੇ ਨਾ ਉੱਚੀ ਐਂ ਕਰਕੇ
ਹਾਂਜੀ।
ਫਿਰ ਪਿੱਛੋਂ ਦੀ ਪਾਉਂ ਮੈਂ ਤਸਰੀਫ ਚ।
ਸੱਚੀ?
ਹੂੰ ਤਸਰੀਫ ਨੂੰ ਦੋਨਾਂ ਪਾਸੇ ਫੜ ਕੇ ਨਾ ਤਬਲਾ ਵਜਾਊਂ ਮੈਂ ਤਸਰੀਫ ਤੇ।
ਇੰਨਾ ਵੀ ਨਾ, ਇੰਨਾ ਵੀ ਨਾ ਕਾਹਲਾ, ਇੰਨਾ ਵੀ ਨਾ ਤੂੰ ਕਾਹਲਾ ਨਾ ਵਗ।
ਅੱਛਾ।
ਹਾਂ।
ਆਏ ਨੀ ਹੁਣ ਧੁੱਪ ਚੜੀ ਐ ਵੀ ਧੁੱਪੇ ਧੁੱਪੇ ਕੋਈ ਬਹਿ ਕੇ ਬੰਦਾ ਛੱਤ ਤੇ ਗੱਲਾਂ ਕਰੇ, ਹੱਡਾਂ ਨੂੰ ਮਾੜਾ ਜਿਹਾ ਸੇਕ ਲੱਗੇ, ਮੁੜ ਕੇ ਬੰਦਾ ਅੰਦਰ ਆ ਜੇ, ਆਪਦਾ ਕੋਈ ਪਿਆਰ ਦੀਆਂ ਦੋ ਗੱਲਾਂ ਕਰ ਲੇ। ਨਾ ਮਤਲਬ ਹੀ ਨਹੀਂ ਕੋਈ, ਕੋਈ ਨਹੀਂ ਵੀ ਕੋਈ ਨਹੀਂ, ਫਿਰ ਮੈਂ ਵੀ ਜਵਾਬ ਦਿਆ ਕਰੂੰਗਾ ਜੋ ਤੇਰਾ ਜੀ ਕਰਿਆ ਕਰੂਗਾ।
ਨਾ ਨਾ, ਇੰਨਾ ਜਵਾਬ ਨਾ ਦਿਆ ਕਰ, ਜੀ ਤਾਂ ਹੁਣ ਕਰਦਾ ਹੀ ਹੈ ਗੱਲ, ਜਵਾਬ ਨਾ ਦਿਆ ਕਰ।
ਮੈਂ ਤਾਂ ਨਹੀਂ ਦਿੰਦਾ ਜਵਾਬ। ਚੱਲ ਬਾਈ ਕਦੋਂ ਜਾਊਗਾ? ਸਵੇਰੇ। ਤੇ ਅੱਜ ਰਾਤ ਦਾ ਫਿਰ ਕੀ ਸੀਨ ਹੈ? ਹੂੰ।
ਤੇਰਾ ਬਾਈ ਇੱਕ ਦੋ ਦਿਨਾਂ ਨੂੰ ਜਾਊਗਾ ਵੈਸੇ, ਉਦੋਂ ਤਾਈਂ ਤੂੰ ਸਬਰ ਰੱਖ ਦਿਓਰਾ।
ਬਸ ਚੰਗਾ ਫਿਰ ਫਿਰ ਐ ਨਾ ਮੁੰਨ ਕੇ ਰੱਖੀ ਪੂਰੀਆਂ, ਦੋ ਵਾਰੀ ਬਲੇਡ ਨਾ ਮੁੰਨੀ ਉਸ ਨੂੰ ਐ ਜੈ ਤੇ।
ਤੂੰ ਵੀ ਸਾਫ਼ ਕਰਕੇ ਰੱਖੀ ਪੂਰੇ, ਮੈਂ ਵੀ ਪੂਰੇ ਚੂਪੇ ਲਾਉਣੇ ਹੈਗੇ, ਪੂਰੇ ਕੇਲੇ ਨੂੰ ਚੂਸਣਾ ਹੈ, ਫਿਰ ਜਦੋਂ ਚੂਸ ਚੂਸ ਕੇ ਫੇਰ ਖਾਣਾ ਮੈਂ ਇਹਨੂੰ।
ਅੱਛਾ, ਜੀਭਾਂ ਫੇਰੀ ਉਹਤੇ ਪੂਰੀਆਂ ਉੱਤੇ ਟੋਪੀ ਤੇ, ਛਤਰੀ ਤੇ, ਛਤਰੀ ਦੀ ਜੜ ਜੀ ਨੀ ਹੁੰਦੀ, ਉਹ ਤੇ ਜੀਭਾਂ ਫੇਰੀ ਤੂੰ।
ਹਮ ਮੈਂ ਜਮਾ ਹੀ ਬਸ ਮੈਂ ਤਾਂ ਸਿਰੇ ਹੀ ਲਾ ਦੇਣਾ ਹੈਗਾ।
ਹਾਂ, ਬਸ ਠੀਕ ਹੈ, ਠੀਕ ਹੈ ਭਾਬੀ ਫਿਰ ਹੈਂ।
ਹਾਂ, ਠੀਕ ਹੈ ਦਿਓਰਾ।